ਹਰ ਸਾਲ ਮੰਗੂ ਆਪਾਂ ਇੱਥੇ ਆਉਨੇ ਆ ਵਿਚਾਰਾਂ ਕਰਦੇ ਆ ਤੇ ਫਿਰ ਚਲੇ ਜਾਂਦੇ ਆ ਮੈਂ ਜਦੋਂ ਆ ਰਿਹਾ ਸੀ ਤੇ ਮੈਂ ਦੇਖ ਰਿਹਾ ਸੀ ਵੱਖ-ਵੱਖ ਪਾਰਟੀਆਂ ਦੇ ਪੰਡਾਲ ਲੱਗੇ ਆ ਤੇ ਮੈਨੂੰ ਦੁੱਖ ਹੋਇਆ ਕਿ ਆਪਣੀ ਕੌਮ ਕਿੰਨੀ ਵੰਡੀ ਪਈ ਹੈ ਇਈ ਕਾਰਨ ਆਪਣੇ ਤੇ ਹਮਲੇ ਹੋ ਰਹੇ ਆ ਕਾਂਗਰਸ ਦੇ ਪੰਡਾਲ ਕੋਲੋਂ ਟੱਪਿਆ ਉੱਥੇ ਵੀ ਸਿੱਖ ਬੈਠੇ ਸੀ ਜਿਸ ਪਾਰਟੀ ਨੇ ਤੁਹਾਡੇ ਗੁਰੂ ਘਰ ਤੇ ਦਰਬਾਰ ਸਾਹਿਬ ਤੇ ਟੈਂਕਾਂ توپਾਂ ਦੇ ਹਮਲਾ ਕੀਤਾ ਹੋਏ ਜੀਨੇ ਤੁਹਾਡੇ ਹਜ਼ਾਰ ਭੈਣ ਭਰਾਵਾਂ ਨੂੰ ਕਤਲ ਕੀਤਾ ਹੈ ਉੱਥੇ ਵੀ ਆਪਣੇ ਸਿੱਖ ਉੱਥੇ ਜਾਣ ਫਿਰ ਝਾੜੂ ਵਾਲੇ ਪੰਡਾਲ ਦੇ ਕੋਲੋਂ ਦੀ ਟੱਪਿਆ ਉੱਥੇ ਵੀ ਬੈਠੇ ਸੀ ਆਪਣੇ ਜਿਸ ਪਾਰਟੀ ਨੇ ਥੱਗੀ ਮਾਰ ਕੇ ਆਪਣੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਤੇ ਮੈਂ ਸੋਚ ਰਿਹਾ ਸੀ ਕਿ ਮੈਂ ਕਿਤੇ ਵੀ ਜੇ ਭਾਜਪੀ ਦਾ ਕਿਤੇ ਵੀ ਧਰਨਾ ਹੋਏ ਜਾਂ ਕੋਈ ਇਕੱਠ ਹੋਏ ਤੁਹਾਨੂੰ ਮੁਸਲਮਾਨ ਨਹੀਂ ਦੇਖੂਗਾ ਉਹਦੇ ਕਿਉਂਕਿ ਮੁਸਲਮਾਨ ਸਮਝਦੇ ਐ ਕਿ ਬਾਬਰੀ ਬਜਦ ਬੀਜੇਪੀ ਨੇ ਢੋਈ ਹੈ ਉਹ ਕਹਿੰਦੇ ਮਰ ਜਾਗੇ ਪਰ ਅਸੀਂ ਉਹਨਾਂ ਨਾਲ ਨਹੀਂ ਜਾਵਾਂਗੇ ਤੇ ਆਪਾਂ ਤਾਂ ਚੇਰਮਨੀਆਂ ਲੈਣ ਵਾਸਤੇ ਆਪਣੀ ਕੌਮ ਹੀ ਛੱਡ ਦਿੰਨੇ ਆ ਦੋ ਗਨਮੈਨਾਂ ਪਿੱਛੇ ਛੱਡ ਦਿੰਨੇ ਆ ਤੇ ਫਿਰ ਆਪਣਾ ਕੌਮ ਫਿਰ ਆਪਾਂ ਕਹਿੰਦੇ ਆਪਾਂ ਬਹਾਦਰ ਕੌਮ ਐ ਆਪਣਾ ਨੁਕਸਾਨ ਹੀ ਆਪਣੀ ਜਿਹੜੀ ਇਕਤਾ ਨਹੀਂ ਹੈ ਨਾ ਉਹ ਨੁਕਸਾਨ ਹੀ ਉਹ ਹੈ ਜਿਹੜਾ ਆਉਂਦਾ ਹੈ ਉਹਦੀ ਗੱਲਾਂ 'ਚ ਲੱਗ ਜਾਂਦੇ ਆ ਆਸਮਦੇ ਨਹੀਂ ਕਿ ਕੀ ਸਾਜ਼ਿਸ਼ ਹੈ ਕਿਵੇਂ ਆਪਣੀ ਕੌਮ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੋ ਰਹੀ ਹੈ ਉਹ ਆਪਾਂ ਕਿਤੇ ਸਮਝਦੇ ਵੀ ਨਹੀਂ ਆਪਣੀ ਬਾਦੀ ਕਿੰਨੀ ਹੈ ਪੂਰੇ ਦੇਸ਼ ਦੇ ਜੇ ਆਬਾਦੀ ਦੇਖੀਏ ਮਸਾ 2% ਆਪਾਂ 2% ਆਪਾਂ ਪੰਜਾਬ ਚ ਮжоਰਿਟੀ ਚ ਐ ਪਰ ਦੁਨੀਆ ਹਿੰਦੁਸਤਾਨ ਦੇ ਹਰ ਸੂਬੇ ਚ ਮਨੋਰਿਟੀ ਚ ਐ ਜੇ ਆਪਾਂ ਆਪਣੀ ਤਾਕਤ ਕਮਜ਼ੋਰ ਕਰਤੀ ਆਪਣੀ ਸਿਆਸੀ ਪਾਰਟੀ ਅਕਾਲੀ ਦਲ ਨੂੰ ਕਨਵੋ ਕਰਤਾ ਦੇਖੋ ਕਿੰਨੇ ਹਮਲੇ ਤੁਹਾਡੇ ਤੇ ਹੋਗੇ ਜਦੋਂ ਅਕਾਲੀ ਦਲ ਤਕੜਾ ਸੀ ਕੋਈ ਪਾਰਟੀ ਹਿੰਦੁਸਤਾਨ ਦੀ ਹਿੰਮਤ ਨਹੀਂ ਕਰਦੀ ਸੀ ਤੁਹਾਡੇ ਗੁਰੂ ਘਰਾਂ ਤੇ ਹਮਲੇ ਕਰਨੇ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰਨਾ ਧਾਮੀ ਸਾਹਿਬ ਬੈਠੇ ਆ ਤੁਸੀਂ ਦੇਖ ਲਓ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਅੱਜ ਤੱਕ ਹਜ਼ੂਰ ਸਾਹਿਬ ਦਾ ਐਕਟ ਹੀ ਬਦਲ ਦਿੱਤਾ ਤੇ ਅੱਜ ਉਹ ਕਾਬਜ ਹੋ ਗਏ ਐ ਤੱਕ ਪਟਨਾ ਸਾਹਿਬ ਦਾ ਐਕਟ ਬਦਲ ਦਿੱਤਾ ਕਾਬਜ ਹੋ ਗਏ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਤੁਹਾਡੀ ਗੁਰੂ ਘਰ ਦੀ ਕਮੇਟੀ ਹੈ ਉਹਦੇ ਤੇ ਕਾਬਜ ਹੋ ਗਏ ਹੈ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਦੀ ਹੈ ਜਿਹੜੀ ਅੰਗਰੇਜ਼ ਵੀ ਹਿੰਮਤ ਕਰ ਸਕੇ ਤੁਸੀਂ ਆਪਣੀ ਪਾਰਟੀ ਨੂੰ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰਕੇ ਅੱਜ ਐਸਜੀਪੀਸੀ ਵੀ ਤੋੜਾ ਲਈ ਹੈ ਆ ਤਾਂ ਸ਼ੁਕਰ ਹੈ केजीपीसी मेंबर पंजाब ਦੇ ਜਿਹੜੇ ਹੈ ਤਕੜੇ ਦੇ ਕਿਉਂਕਿ ਉਹਨਾਂ ਦਾ ਨਿਸ਼ਾਨਾ ਸੀ ਕਿ ਐਜੀਪੀਸੀ ਤੇ ਵੀ ਕਾਬਜ ਹੋਣਾ ਦੋ ਵਾਰ ਇਲੈਕਸ਼ਨ ਹੋਇਆ ਧਾਮੀ ਸਾਹਿਬ ਜਦੋਂ ਪਿਛਲੇ ਦੋ ਇਲੈਕਸ਼ਨਾਂ ਤਿੰਨ ਇਲੈਕਸ਼ਨ ਦੇਖ ਲਓ ਪੂਰੀ ਤਾਕਤ ਲੱਗਿਆ ਸੀ ਤੇ ਫਿਰ ਕਿਦੋਂ ਜਾਗੋਗੇ ਜੋ ਸਾਰਾ ਮੇਲਾ ਲੁੱਟਿਆ ਗਿਆ